ਵੋਟਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ 10,000 ਵੋਟ ਪਾ ਕੇ ਨਵਾਜਿਆ, ਪਰ ਅਸੀਂ ਬਹੁਤ ਖੁਸ਼ ਆ ਕਿ ਅਸੀਂ 2027 ਦਾ ਆਗਾਜ਼ ਸ਼ੁਰੂ ਕਰਤਾ।
ਬਲਾਕ ਸੰਮਤੀਆਂ ਨੇ ਜਿਹੜੀਆਂ ਇਧਰੋਂ ਤੇ 6 ਬਲਾਕ ਸੰਮਤੀਆਂ ਸਾਡੀਆਂ ਉਧਰੋਂ ਅਸੀਂ ਜਿਹੜੀਆਂ ਹੈਗੀਆਂ ਅਕਾਲੀ ਦਲ ਲੈ ਚੁੱਕੇ ਆ ਜੀ।
ਡਾਇਨਾਸੌਰ ਵੀ ਆਉਣਗੇ, ਅਕਾਲੀ ਦਲ।
ਅਕਾਲੀ ਦਲ ਵੀ ਆ ਗਏ, ਡਾਇਨਾਸੌਰ ਵੀ ਆ ਗਏ।
ਜਿਹੜੇ ਕਹਿੰਦੇ ਬਿਲਕੁਲ।
ਜਿਹੜਾ 2027 ਆ, ਇਹਦੇ ਚ ਅਕਾਲੀ ਦਲ ਆਪਣੀ ਪ੍ਰੋਪਰ ਸਰਕਾਰ ਬਣਾਊਗੀ।
ਪਰਮਿੰਦਰ ਸਿੰਘ ਜੀ, ਤੁਸੀਂ ਕੀ ਕਹਿਣਾ ਚਾਹੁੰਦੇ?
ਅਸੀਂ ਸਾਰੇ ਹਲਕੇ ਦੇ ਵਿੱਚੋਂ 9 ਸੀਟਾਂ ਬਲਾਕ ਸੰਮਤੀ ਦੀਆਂ ਪ੍ਰਾਪਤ ਕੀਤੀਆਂ ਨੇ ਅਤੇ ਜੋ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਸਾਡੇ ਸੀਗੇ ਮੈਂਬਰ, ਉਹਦੇ ਵਿੱਚ ਵੀ ਬਹੁਤ ਵਧੀਆ ਅਸੀਂ ਪ੍ਰਦਰਸ਼ਨ ਕੀਤਾ। ਪਰਮਾਤਮਾ ਕਰੇ ਅੱਗੇ ਜੋ 2027 ਦੀ ਇਲੈਕਸ਼ਨ ਆਉਣੀ ਆ, ਉਹਦੇ ਵਿੱਚ ਅਸੀਂ ਬਹੁਤ
ਹਾਂਜੀ ਚਾਚਾ ਜੀ। ਆ ਗਏ ਬਾਹਰ। ਆ ਗਏ ਬਾਹਰ, ਆ ਗਏ।
ਤੇ ਇੱਥੋਂ ਤੁਸੀਂ ਜਿਹੜੇ ਆਪਣੇ ਵੋਟਰ ਨੇ, ਸਪੋਰਟਰ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਅਸੀਂ ਜਿਹੜੇ ਵੋਟਰ ਨੇ, ਮੰਨ ਲਓ ਜਿਵੇਂ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਵਰਕਰ ਆਗੂ ਸਾਹਿਬਾਨ, ਸਾਨੂੰ ਬਹੁਤ ਵਧੀਆ ਸਾਥ ਮਿਲਿਆ। ਅਸੀਂ ਜੋ ਇਲੈਕਸ਼ਨ ਜਿਹੜੀ ਲੜੀ ਆ, ਇਹ ਬਹੁਤ ਵਧੀਆ ਪੰਚੀ ਸਰਪੰਚੀ ਦੇ ਵਾਂਗ ਲੜੀ ਆ। ਸਾਡੇ ਵਰਕਰ ਪੂਰੀ ਤਨਦੇਹੀ ਨਾਲ ਤਨੋਂ ਮਨੋਂ ਧਨੋਂ ਲੱਗੇ ਰਹੇ। ਬਹੁਤ ਵਧੀਆ ਉਹਨਾਂ ਨੇ ਪ੍ਰਦਰਸ਼ਨ ਕੀਤਾ। ਮੈਂ ਇਹੀ ਬੇਨਤੀ ਕਰਦਾ ਜੋ ਜਿਹੜਾ ਇਹ ਇਲੈਕਸ਼ਨ ਦੇ ਵਿੱਚ ਸਾਡੀ 9 ਸੀਟਾਂ ਤੇ ਜਿੱਤ ਹੋਈ ਆ, ਬਹੁਤ ਵਧੀਆ। ਬਾਕੀ ਮੈਂ ਇਹ ਕਹਿਣਾ ਚਾਹੁੰਦਾ ਕਿ ਜੋ ਇਹ ਜਿਹੜੇ ਦਿਨ ਚੱਲਦੇ ਨੇ, ਇਹ ਸ਼ਹੀਦੀ ਦਿਨ ਚੱਲ ਰਹੇ ਨੇ। ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਜੋ ਵੀ ਇਹ ਜਸ਼ਨ ਵਗੈਰਾ ਅਸੀਂ ਨਹੀਂ ਮਨਾਵਾਂਗੇ। ਅਸੀਂ ਸ਼ਾਂਤਮਈ ਢੰਗ ਨਾਲ ਜੋ ਇਲੈਕਸ਼ਨ ਦੇ ਵਿੱਚ ਇਹ ਜਿੱਤ ਪ੍ਰਾਪਤ ਕੀਤੀ ਆ, ਅਸੀਂ ਸਾਰੀਆਂ ਸੰਗਤਾਂ ਦਾ ਤਨੋਂ ਮਨੋਂ ਧਨੋਂ ਸਾਰਿਆਂ ਨੂੰ ਬਹੁਤ ਹੀ ਧੰਨਵਾਦ ਕਰਦੇ ਹਾਂ ਅਤੇ ਅੱਗੋਂ ਜਿਹੜੀ 27 ਦੀ ਇਲੈਕਸ਼ਨ ਆ, ਉਹਦੇ ਲਈ ਤਿਆਰੀਆਂ ਕਰਨ ਦੀ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪਾਂ ਇਹ ਅਗਲੀਆਂ ਚੋਣਾਂ ਦੇ ਵਿੱਚ ਵੀ ਆਪਣਾ ਪੂਰਾ ਸਾਥ ਦੇਈਏ।
ਪਹਿਲਾਂ ਤਾਂ ਮੈਂ ਜਿੰਨੀ ਵੀ ਸਤਿਕਾਰਯੋਗ ਸੰਗਤ ਤੁਹਾਡਾ ਚੈਨਲ ਦੇਖ ਰਹੀ ਆ, ਤੁਹਾਡੇ ਮਾਧਿਅਮ ਰਾਹੀਂ ਮੈਂ ਆਪਣਾ ਸਾਰਿਆਂ ਨੂੰ ਫਤਿਹ ਦੀ ਸਾਂਝ ਪਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੂਜਾ, ਜਿਹੜੇ ਵੀ ਕੈਂਡੀਡੇਟ ਜਿੱਥੇ ਜਿੱਥੇ ਵੀ ਜਿੱਤੇ ਨੇ ਹਲਕਾ ਪਾਇਲ ਦੇ ਵਿੱਚ, ਚਾਹੇ ਕਿਸੇ ਵੀ ਪਾਰਟੀ ਨਾਲ ਸੰਬੰਧ ਰੱਖਦੇ ਨੇ, ਉਹਨਾਂ ਨੂੰ ਲੱਖ ਲੱਖ ਮੁਬਾਰਕਾਂ। ਤੀਜਾ, ਜਿਹੜੀ ਪਾਰਟੀ ਦਾ ਹੰਕਾਰ ਬੋਲਦਾ ਸੀ ਸਿਰ ਚੜ੍ਹ ਕੇ ਸੱਤਾ ਦੇ ਵਿੱਚ ਆ ਕੇ ਲੋਕਾਂ ਨੂੰ ਭੁੱਲ ਗਏ ਸੀਗੇ, ਜਿਹੜੇ ਕਹਿੰਦੇ ਸੀ ਸੱਤਾਂ ਤੋਂ ਸਰਕਾਰ ਚਲਾਇਆ ਕਰਾਂਗੇ, ਜਿਨ੍ਹਾਂ ਨੂੰ ਸੱਥਾਂ ਭੁੱਲ ਗਈਆਂ, ਭਗਵੰਤ ਮਾਨ ਜੀ ਨੇ ਕਿੱਡੇ ਕਿੱਡੇ ਗੱਪ ਮਾਰ ਕੇ ਸਰਕਾਰ ਬਣਾਈ, ਉਹਨਾਂ ਨੂੰ ਲੋਕਾਂ ਨੇ ਸ਼ੀਸ਼ਾ ਦਿਖਾਇਆ। ਆਹ ਪਿਛਲੇ ਸਾਲ ਦਾ ਬਜਟ ਸੀ ਜਿਹੜਾ ਐਡਵਰਟਾਈਜ਼ਮੈਂਟ ਦਾ ਬਜਟ ਸੀ, 2025 ਤੋਂ ਲੈ ਕੇ 2026 ਮਾਰਚ ਤੱਕ 129 ਕਰੋੜ ਦਾ ਬਜਟ ਰੱਖਿਆ ਇਹਨਾਂ ਨੇ। ਆ ਜਿਹੜੇ ਇਹਨਾਂ ਨੇ ਵੰਡੇ ਨਾ ਪੇਪਰ ਆਪਣੇ ਇਹਦੇ ਵਿੱਚ ਖੜ ਕੇ ਮੰਡੀ ਦੇ ਵਿੱਚ, ਦਾਣਾ ਮੰਡੀ ਦੇ ਵਿੱਚ, ਇੱਕ ਇਹਨਾਂ ਨੇ ਕਹਿਤਾ ਵੀ ਅਸੀਂ ਇੰਨੇ ਨੇ ਪੈਸੇ ਜਿਹੜੇ ਗਰੀਬ ਪਰਿਵਾਰਾਂ ਦੇ ਘੱਟ ਇਹ ਨੇ ਉਹਨਾਂ ਨੂੰ ਦਿੱਤੇ, ਪਰ ਇੱਕ ਪੇਪਰ ਦਿੱਤਾ, ਜਦ ਕਿ ਪਿਛਲੀਆਂ ਸਰਕਾਰਾਂ ਦੇ ਵਿੱਚ ਜਦੋਂ ਕੋਈ ਬਣਦੇ ਸੀ ਤਾਂ ਨਾਲ ਚੈੱਕ ਦਿੰਦੇ ਹੁੰਦੇ ਸੀਗੇ। ਮੈਂ ਪੁੱਛਣਾ ਚਾਹੁੰਦਾ, ਸਵਾਲ ਕਰਦਾ ਗਿਆਸਪੁਰਾ ਸਾਹਿਬ ਨੂੰ ਕਿ ਜਿਹੜੇ ਡਰਾਮੇ ਤੁਸੀਂ ਕੀਤੇ ਨੇ, ਇਹ ਡਰਾਮਿਆਂ ਦਾ ਲੋਕਾਂ ਨੇ ਤੁਹਾਨੂੰ ਜਵਾਬ ਦਿੱਤਾ ਮੂੰਹ ਤੋੜ ਕੇ। ਸੋ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਜਿਹੜਾ ਚੜ੍ਹਿਆ ਆਉਂਦਾ ਤੇ 27 ਦੀ ਜਿਹੜੀ ਸਰਕਾਰ ਆ, ਸ਼੍ਰੋਮਣੀ ਅਕਾਲੀ ਦਲ ਬਣਾਊਗਾ ਤੇ ਇਹਨਾਂ ਦਾ ਜਿਹੜਾ ਹੰਕਾਰ ਹੈ ਉਹ ਭੰਨੂਗਾ ਸ਼੍ਰੋਮਣੀ ਅਕਾਲੀ ਦਲ। ਬੁਰਜੀ ਪਰਿਵਾਰ ਜਿੰਦਾਬਾਦ।